ਸਰਬਜੀਤ ਸਿੰਘ ਜੀ, ਜੋ ਆਹ ਧਰਨਾ ਚੱਲ ਰਿਹਾ ਵਾ ਤੇ ਜੋ ਕਿਸਾਨਾਂ ਦਾ ਆਹ ਮਸਲਾ ਚੱਲ ਰਿਹਾ ਵਾ, ਇਸ ਬਾਰੇ ਤੁਹਾਡੇ ਕੀ ਵਿਚਾਰ ਹਨ?
ਹਾਂਜੀ, ਮੈਂ ਸਰਬਜੀਤ ਸਿੰਘ, ਨਵੀਂ ਆਬਾਦੀ ਅਕਾਲਗੜ੍ਹ ਐਕਸ ਸਰਵਿਸਮੈਨ ਐਸੋਸੀਏਸ਼ਨ ਦਾ ਮੈਂਬਰ ਹਾਂ, ਜਿਸ ਦੀ ਕਮਾਂਡ ਕੈਪਟਨ ਮੇਜਰ ਸਿੰਘ ਦੇ ਹੱਥ ਵਿੱਚ ਹੈ। ਅਸੀਂ ਸਾਰੇ ਐਕਸ ਸਰਵਿਸਮੈਨ ਕਿਸਾਨ ਜਥੇਬੰਦੀ ਜੋ ਕਿ ਡਕੌਂਦਾ ਇਕਾਈ ਸੁਧਾਰ ਦੇ ਨਾਲ ਸਹਿਮਤ ਹਾਂ ਔਰ ਇਹਨਾਂ ਨੂੰ ਅਸੀਂ ਸਪੋਰਟ ਕਰਦੇ ਹਾਂ। ਪਿਛਲੇ ਪਚਾਸੀ ਦਿਨ ਤੋਂ ਜਿੰਨੇ ਵੀ ਐਕਸ ਸਰਵਿਸਮੈਨ ਨੇ, ਉਹ ਅਸੀਂ ਆਪਣੇ ਐਕਸ ਸਰਵਿਸਮੈਨ ਯੂਨੀਅਨ ਸੁਧਾਰ ਬਲਾਕ ਦੇ ਨਾਲ ਖੜ੍ਹੇ ਹਾਂ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਦੀ ਮੋਦੀ ਸਰਕਾਰ ਬਣੀ ਹੈ, ਪਹਿਲਾਂ ਇਹਨਾਂ ਨੇ ਜੀ ਐਸ ਟੀ ਲਾਗੂ ਕੀਤੀ, ਜਿਹਦੇ ਵਿੱਚ ਨੇ ਪਹਿਲਾਂ ਇਹਨਾਂ ਨੇ ਨੋਟਬੰਦੀ ਲਾਗੂ ਕੀਤੀ, ਜਿਹਦੇ ਵਿੱਚ ਅਮੀਰ ਤੋਂ ਅਮੀਰ ਆਦਮੀ ਕੋਈ ਲਾਈਨ ਵਿੱਚ ਨਹੀਂ ਲੱਗਿਆ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਈ। ਉਹ ਤਾਂ ਆਪਣੇ ਇੱਕ ਦੋ ਨੰਬਰ ਦੇ ਪੈਸੇ ਵੀ ਇੱਕ ਨੰਬਰ 'ਚ ਲੈ ਗਏ, ਪਰ ਗਰੀਬ ਬੰਦਿਆਂ ਦੇ ਉੱਤੇ ਇਹਦਾ ਇੰਨਾ ਬੋਝ ਪਿਆ। ਇੱਕ ਬੰਦਾ ਮਜ਼ਦੂਰੀ ਕਰਕੇ ਕਮਾਉਣ ਵਾਲਾ ਬੰਦਾ, ਉਹ ਸਾਰਾ ਦਿਨ ਬੈਂਕਾਂ ਦੇ ਅੱਗੇ ਖੜ੍ਹਾ ਰਹਿੰਦਾ ਸੀ, ਉਹ ਮਜ਼ਦੂਰੀ ਤੋਂ ਵੀ ਵਿਹਲਾ ਰਹਿ ਗਿਆ। ਨੋਟਬੰਦੀ ਤੋਂ ਬਾਅਦ ਜਿੰਨਾ ਵੀ ਪ੍ਰੋਗਰਾਮ ਕੀਤਾ, ਜੀ ਐਸ ਟੀ ਲਾਗੂ ਕਰਤੀ, ਜਿਹਦੇ ਵਿੱਚ ਆਮ ਆਦਮੀ ਦੇ ਉੱਤੇ ਬਹੁਤ ਬੋਝ ਪਿਆ। ਇਸ ਤੋਂ ਬਾਅਦ ਹੌਲੀ ਹੌਲੀ ਕਰਕੇ ਜਿੰਨੀ ਵੀ ਮੋਦੀ ਸਰਕਾਰ ਹੈ, ਇਹ ਵੱਡੇ ਵੱਡੇ ਕਾਰਪੋਰੇਟਾਂ ਦੇ ਇਸ਼ਾਰਿਆਂ 'ਤੇ ਚੱਲਦੀ ਹੈ, ਜਿਸ ਕਰਕੇ ਜੋ ਡਾਕਟਰ ਬੀ ਆਰ ਅੰਬੇਦਕਰ ਨੇ ਭਾਰਤੀ ਦਾ ਸੰਵਿਧਾਨ ਬਣਾਇਆ ਸੀ, ਉਸ ਸੰਵਿਧਾਨ ਦੀਆਂ ਇਹਨਾਂ ਨੇ ਧੱਜੀਆਂ ਉਡਾ ਦਿੱਤੀਆਂ। ਲੋਕਤੰਤਰ ਅੱਜ ਕਹਿਣ ਨੂੰ ਤਾਂ ਦੇਸ਼ ਵਿੱਚ ਰਹਿ ਗਿਆ, ਪਰ ਦੇਸ਼ ਵਿੱਚ ਕਿਸੇ ਪ੍ਰਕਾਰ ਦਾ ਲੋਕਤੰਤਰ ਦਿਖਾਈ ਨਹੀਂ ਦਿੰਦਾ। ਹੁਣ ਕਰੋਨਾ ਦੀ ਆੜ ਵਿੱਚ ਮੋਦੀ ਸਾਹਿਬ ਨੇ ਆਪਣੇ ਕਾਰਪੋਰੇਟ ਘਰਾਣਿਆਂ ਦੇ ਨਾਲ ਮਿਲ ਕੇ ਇਹ ਬਹੁਤ ਵੱਡਾ ਸਟੈਪ ਚੱਕਿਆ, ਜੋ ਕਿ ਸਾਡੀਆਂ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਖੋਹਣ ਵਾਸਤੇ। ਅਸੀਂ ਇਸ ਦੀ ਬਹੁਤ ਮੁਖਾਲਫਤ ਕਰਦੇ ਹਾਂ। ਇਹਦਾ ਅਸੀਂ ਡਟ ਕੇ ਇੱਕ ਸਰਵਿਸਮੈਨ ਵਿਰੋਧ ਕਰਦੇ ਹਾਂ ਕਿ ਜੋ ਸਾਡੀਆਂ ਕਿਸਾਨ ਜਥੇਬੰਦੀਆਂ ਅੱਜ ਦਿੱਲੀ ਵਿੱਚ ਬੈਠੀਆਂ ਹਨ ਧਰਨੇ ਦੇ ਉੱਤੇ, ਪਿੱਛੇ ਪਰਿਵਾਰ ਉਹਨਾਂ ਦੇ ਰੁਲ ਰਹੇ ਨੇ, ਖੇਤੀਬਾੜੀਆਂ ਖਰਾਬ ਹੋ ਰਹੀਆਂ ਨੇ। ਅਸੀਂ ਇਹ ਕਹਿੰਦੇ ਹਾਂ ਕਿ ਇਹ ਜਿਹੜੇ ਆ ਚੱਲ ਰਿਹਾ ਅੰਦੋਲਨ, ਮੋਦੀ ਸਾਹਿਬ ਇਹਨੂੰ ਜਲਦੀ ਖਤਮ ਕਰਨ ਅਤੇ ਆਪਦੀ ਭੁੱਲ ਨੂੰ ਬਖਸ਼ਾਉਣ, ਜੋ ਉਹਨਾਂ ਨੇ ਇਸ ਸਟੈਪ ਚੱਕਿਆ ਸੀ। ਜੇ ਕਿਸਾਨ ਹੀ ਨਹੀਂ ਚਾਹੁੰਦੇ ਕਿ ਸਾਡੇ ਫਾਇਦੇ ਲਈ ਇਹ ਨਹੀਂ ਹੈ, ਤਾਂ ਉਹ ਜ਼ਬਰਦਸਤੀ ਸਾਡੇ ਉੱਤੇ ਇਹ ਬਿੱਲ ਨੂੰ ਕਿਉਂ ਸੌਂਪਦੇ ਹਨ? ਆਪਣੀਆਂ ਤਾਂ ਇਹ ਹਰ ਤੀਸਰੇ ਦਿਨ ਤਨਖਾਹਾਂ ਵਧਾਉਂਦੇ ਨੇ, ਆਪਦੇ ਜਿੰਨੇ ਵੀ ਨੇ ਹੋਰ ਸਿਸਟਮ ਦੇ ਨਾਲ ਆਪਣੀ ਇਨਕਮ ਦੇ ਸੋਰਸ ਜੋੜਦੇ ਨੇ। ਅੱਜ ਇੱਕ ਸਰਵਿਸਮੈਨਾਂ ਦਾ ਅਠਾਰਾਂ ਮਹੀਨਿਆਂ ਦੀ ਇਹਨਾਂ ਨੇ ਪਹਿਲਾਂ ਤੋਂ ਹੀ ਡੀਏ ਕੱਟ ਦਿੱਤਾ। ਆਪਦਾ ਕੋਈ ਵੀ ਕਟੌਤੀ ਕਿਸੇ ਵੀ ਗ੍ਰਾਂਟ 'ਚ ਨਹੀਂ ਕਰਦੇ, ਕਿਸੇ ਹੋਰ ਚੀਜ਼ ਦੇ ਵਿੱਚ ਕਟੌਤੀ ਨਹੀਂ ਕਰਦੇ, ਸਿਰਫ ਦੂਸਰੇ ਬੰਦਿਆਂ ਦੇ ਉੱਤੇ ਬੋਝ ਠੋਕਦੇ ਨੇ।
ਹਾਂਜੀ ਮੇਜਰ ਸਿੰਘ ਜੀ, ਇਹ ਤੁਸੀਂ ਕੀ ਕਹੋਗੇ ਇਹਦੇ ਬਾਰੇ?
ਮੈਂ ਵੀ ਇਹੀ ਕਹਿਣਾ ਚਾਹੁੰਦਾ, ਜੋ ਪ੍ਰਧਾਨ ਮੰਤਰੀ ਮੋਦੀ ਨੇ ਕਿਸਾਨਾਂ ਦੇ ਕਾਲੇ ਕਾਨੂੰਨ ਬਣਾਏ ਆ, ਉਹਨਾਂ ਨੂੰ ਹਰ ਕੀਮਤ 'ਤੇ ਵਾਪਸ ਲੈਣ ਲੈਣ ਉਹ। ਅਤੇ ਅਸੀਂ ਜਿਹੜੀ ਸਾਡੀ ਐਕਸ ਸਰਵਿਸਮੈਨ ਐਸੋਸੀਏਸ਼ਨ ਪੁਲਿਸ ਸੁਧਾਰ ਦੀ ਸਾਬਕਾ ਸੈਨਿਕਾਂ ਦੀ ਐਸੋਸੀਏਸ਼ਨ ਹੈ ਅਤੇ ਸਾਡੀ ਜੋ ਅਗਵਾਈ ਕਰਨਲ ਬਖਤਿਆਰ ਸਿੰਘ ਚੇਅਰਮੈਨ ਹੈ ਸਾਡੇ, ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਜਿੰਨਾ ਵੀ ਕੁਛ ਹੋਇਆ, ਅਸੀਂ ਇਹਨਾਂ ਦੀ ਪੈਸੇ ਧੇਲੇ ਵੀ ਮਦਦ ਕਰਾਂਗੇ ਅਤੇ ਹੋਰ ਵੀ ਜਿੱਥੇ ਵੀ ਸਾਨੂੰ ਜਾਣਾ ਪਿਆ, ਅਸੀਂ ਨਾਲ ਜਾਵਾਂਗੇ।
ਇਸ ਬਾਰੇ ਇਹ ਹੈ ਜੀ, ਅਸੀਂ ਗੌਰਮੈਂਟ ਨੂੰ ਕਹਿੰਦੇ ਹਾਂ ਕਿ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ ਗਏ ਨੇ, ਇਹ ਵਾਪਸ ਲਏ ਜਾਣ ਤਾਂ ਕਿ ਕਿਸਾਨ ਆਪਣੀ ਜ਼ਿੰਦਗੀ ਵਧੀਆ ਤਰ੍ਹਾਂ ਜੀ ਸਕੇ। ਜਦੋਂ ਕਿਸਾਨ ਨੂੰ ਇਹ ਮਨਜ਼ੂਰ ਹੀ ਨਹੀਂ ਹੈ ਤਾਂ ਇਹ ਇਹਨਾਂ ਨੂੰ ਨਹੀਂ ਪਾਸ ਕਰਨੇ ਚਾਹੀਦੇ ਸੀ। ਜੇ ਪਾਸ ਕੀਤੇ ਤਾਂ ਇਹਨਾਂ ਨੂੰ ਵਾਪਸ ਲੈਣਾ ਚਾਹੀਦਾ। ਅਸੀਂ ਮੋਦੀ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹ ਕਾਨੂੰਨ ਜਲਦੀ ਤੋਂ ਜਲਦੀ ਵਾਪਸ ਲਏ ਜਾਣ।
ਪ੍ਰਧਾਨ ਜੀ, ਤੁਸੀਂ ਕੀ ਕਹੋਗੇ ਜੀ?
ਮੈਂ ਸਾਡੇ ਜਿੰਨੇ ਵੀ ਇਹ ਸੈਨਿਕ ਵੀਰ ਨੇ, ਜਦੋਂ ਤੋਂ ਵੀ ਸਾਡਾ ਦੋ ਅਕਤੂਬਰ ਤੋਂ ਇਹ ਧਰਨਾ ਇੱਥੇ ਟੋਲ ਪਲਾਜ਼ੇ ਤੇ ਸ਼ੁਰੂ ਹੋਇਆ, ਉਦੋਂ ਤੋਂ ਹੀ ਇਹ ਸਾਡਾ ਬਹੁਤ ਸਾਥ ਦਿੰਦੇ ਆ। ਤਨ ਮਨ ਧਨ ਨਾਲ ਇਹਨਾਂ ਨੇ ਸਾਡੀ ਪੂਰੀ ਸੇਵਾ ਕਰਦੇ ਆ। ਮੈਂ ਇਹਨਾਂ ਦਾ ਤਹਿ ਦਿਲੋਂ ਸਾਡੀ ਜਥੇਬੰਦੀ ਬੀਕੇਯੂ ਡਕੌਂਦਾ ਵੱਲੋਂ ਪੂਰਾ ਧੰਨਵਾਦ ਕਰਦਾ ਵਾਂ।